ਉਹ ਪਹਿਲਾਂ ਵੀ ਹਾਈ ਕੋਰਟ ਗਿਆ ਸੀ, ਹੁਣ ਫੇਰ ਕਹਿੰਦੇ ਵੀ ਹਾਈ ਕੋਰਟ ਗਿਆ। ਉਹ ਕਹਿੰਦਾ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਸੁਰੱਖਿਆ ਦਿਓ ਭਾਈ, ਮੈਂ ਖਤਰੇ 'ਚ ਹਾਂ, ਤੇ ਸੁਰੱਖਿਆ ਅਜੇ ਤੱਕ ਮਿਲੀ ਨਹੀਂ ਹੈ। ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਸੁਰੱਖਿਆ ਮਿਲਣੀ ਹੈ ਜਾਂ ਫਿਰ ਕੀ ਚੱਲ ਰਿਹਾ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਵੀ ਇਹ ਜਿੰਨਾ ਕੁ ਅੱਗੇ ਨੂੰ ਖਿੱਲਰ ਰਿਹਾ, ਉਨਾ ਕੁ ਪਿੱਛੇ ਨੂੰ ਵੀ ਖਿੱਲਰਿਆ ਹੋਇਆ ਮਸਲਾ ਇਹ।
ਇਹ ਦੇਖੋ, ਇੰਡੀਆ 'ਚ ਸੁਰੱਖਿਆ ਮਿਲ ਜਾਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ, ਪਰ ਉਹਦਾ ਇੱਕ ਪ੍ਰੋਸੈਸ ਹੈ ਕਿ ਬਈ ਤੁਸੀਂ ਸਾਬਤ ਕਰੋ, ਫਿਰ ਉਹਨੂੰ ਵੈਰੀਫਾਈ ਕਰਦੇ ਆ ਕਿ ਵਾਕਿਆ।
ਜੀ। ਹੂੰ।
ਇੱਕ ਨਾ ਏਡੀਜੀਪੀ ਹੁੰਦਾ ਸਿਕਿਉਰਿਟੀ, ਬਕਾਇਦਾ ਇੱਕ ਨਾ ਪੋਸਟ ਹੈ ਇਹ, ਜਿਹੜਾ ਕਿ ਇਹਨਾਂ ਮਾਮਲਿਆਂ ਨੂੰ ਦੇਖਦਾ, ਡਿਪਾਰਟਮੈਂਟ ਹੀ ਕਹਿ ਲਓ, ਉਹਦਾ ਵਿੰਗ ਕਹਿ ਲਓ ਪੰਜਾਬ ਪੁਲਿਸ ਦਾ, ਕਿ ਉਹ ਇਹਨਾਂ ਚੀਜ਼ਾਂ ਨੂੰ ਜਾਂ ਤਾਂ ਹੁਣ ਮੰਨ ਲਓ ਕੋਈ ਉਹਨਾਂ ਦੇ ਕੋਲ ਖੁਫੀਆ ਇਨਪੁਟ ਆ ਗਈ ਜਾਂ ਕੋਈ ਬੰਦਾ ਫੜਿਆ ਤੇ ਉਹਨੇ ਦੱਸਤਾ ਕਿ ਬਸ ਬਈ ਇਹ ਤੋਂ ਬਾਅਦ ਇਹਦਾ ਨੰਬਰ ਲਾਉਣਾ ਸੀ, ਫਿਰ ਉਹ ਉਸ ਬੰਦੇ ਨੂੰ ਦੇਖ ਲੈਂਦੇ ਆ, ਉਹਨੂੰ ਚਿੰਨ੍ਹਿਤ ਕਰ ਲੈਂਦੇ ਆ ਕਿ ਬਈ ਆਹ ਬੰਦਾ, ਇਹਨੂੰ ਕੀ ਸਿਕਿਉਰਿਟੀ ਦਈਏ ਜਾਂ ਇਹਨੂੰ ਅਲਰਟ ਕਰੀਏ।
ਹਾਂਜੀ। ਹੂੰ। ਜੀ ਜੀ। ਹੂੰ। ਹੂੰ। ਹੂੰ।
ਠੀਕ ਹੈ ਜੀ, ਇੱਕ ਤੇ ਇਹ ਕੰਮ ਹੁੰਦਾ ਹੈ।
ਜੀ।
ਇੱਕ ਤੁਸੀਂ ਜਾਂਦੇ ਹੋ, ਤੁਹਾਨੂੰ ਲੱਗਦਾ ਆ ਕਿ ਯਾਰ ਮੈਂ ਬਹੁਤ ਤਕੜੇ ਚੱਕਰ 'ਚ ਫਸਿਆ ਜਾਂ ਅੰਡਰ ਥ੍ਰੈਟ ਹੈ, ਉਹ ਥੋੜਾ ਜਿਹਾ ਰਿਵਿਊ ਕਰਦੇ ਆ ਪਰਿਸਥਿਤੀਆਂ ਨੂੰ, ਤਾਂ ਫਿਰ ਉਹ ਉਸ ਹਿਸਾਬ ਨਾਲ ਕਿਸੇ ਨੂੰ ਇੱਕ, ਕਿਸੇ ਨੂੰ ਦੋ ਵੈਪਨ ਵੀ ਉਸ ਹਿਸਾਬ ਨਾਲ ਦੇ ਦਿੱਤਾ ਜਾਂਦਾ, ਅਲਾਟਮੈਂਟ ਹੋ ਜਾਂਦੀ ਆ।
ਹੂੰ।
ਇਹ ਮਤਲਬ ਕਿ ਇੱਕ ਪ੍ਰੋਸੀਜਰ ਹੈ ਮੋਟੇ ਤੌਰ ਤੇ।
ਜੀ।
ਜੇ ਮੰਨ ਲਓ ਕੋਈ ਬੰਦਾ ਇਹ ਦੇਖਦਾ ਆ ਕਿ ਯਾਰ ਮੈਨੂੰ ਸਿਕਿਉਰਿਟੀ ਦੀ ਲੋੜ ਆ, ਪਰ ਉਹ ਵਿੰਗ ਜਿਹੜਾ ਹੈ ਉਹ ਨਹੀਂ ਦਿੰਦਾ, ਮਤਲਬ ਕਿ ਏਡੀਜੀਪੀ ਡੀ ਜਿਹੜੇ ਸਿਕਿਉਰਿਟੀ ਵਾਲੇ ਆ ਉਹ ਨਹੀਂ ਸੁਣਵਾਈ ਕਰ ਰਿਹਾ, ਤਦ ਤੁਹਾਡੇ ਕੋਲ ਇੱਕ ਆਪਸ਼ਨ ਹੁੰਦਾ ਕਿ ਤੁਸੀਂ ਕੋਰਟ ਦੇ ਥਰੂ ਲੈ ਲਓ।
ਹੂੰ।
ਤਾਂ ਕੋਰਟ ਕਿਹੜਾ ਹੋ ਗਿਆ? High court.
ਜੀ।
ਬੱਤਾ ਉੱਥੇ ਗਿਆ ਹੈ, ਉਸਨੇ ਜਾ ਕੇ ਆਪਣੀ ਪਟੀਸ਼ਨ ਪਾਈ ਹੈ। ਹੁਣ ਪੰਜਾਬ ਸਰਕਾਰ ਉਹਦੇ ਤੇ ਕੀ ਜਵਾਬ ਦਿੰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਦੇਖੋ ਜੋ ਮਤਲਬ ਖੁਫੀਆ ਇਨਪੁਟਸ ਹੁੰਦੀਆਂ ਨੇ ਉਹ ਪਬਲਿਕਲੀ ਇਦਾਂ ਸਰਕਾਰ ਨਾ ਰੱਖਦੀ ਹੈ, ਨਾ ਕੋਰਟ ਦੇ ਵਿੱਚ ਵੀ।
ਹੂੰ।
ਉਹ ਕੀ ਹੁੰਦਾ ਕਿ ਸੀਲ ਬੰਦ ਰਿਪੋਰਟ ਦੇ ਦਿੰਦੇ ਨੇ, ਉਹਦੇ 'ਚ ਜੱਜ ਸਾਹਿਬਾਨ ਪੜ੍ਹ ਲੈਂਦੇ ਨੇ,
ਜੀ। ਹੂੰ।
ਮਤਲਬ ਕਿ ਕੀ ਇਨਪੁਟ ਹੈ, ਕਿਸ ਤਰ੍ਹਾਂ ਕੀ ਗੱਲਬਾਤ ਹੈ। ਸਿਕਿਉਰਿਟੀ ਦੇ ਲਿਹਾਜ਼ ਨਾਲ ਕਈ ਚੀਜ਼ਾਂ ਜਿਹੜੀਆਂ ਕੋਰਟ ਦੇ ਵਿੱਚ ਵੀ ਨਹੀਂ ਉਹ ਜਨਤਕ ਕੀਤੀਆਂ ਜਾਂਦੀਆਂ, ਤਾਂ ਸੀਲ ਬੰਦ ਬਈ ਰਿਪੋਰਟ ਦਿੱਤੀ, ਕੋਰਟ ਦੀ ਮਰਜ਼ੀ ਹੈ ਉਹਨੂੰ ਮਤਲਬ ਕਿ ਜਨਤਕ ਕਰਨਾ ਜਾਂ ਆਪਣੇ ਤੱਕ ਹੀ ਮਹਿਦੂਦ ਰੱਖਣਾ।
ਹੂੰ। ਜੀ।
ਤਾਂ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਉਸਨੇ ਤੇ ਖਤਰਾ ਦੱਸਿਆ ਤਾਂ ਹੀ ਸਿਕਿਉਰਿਟੀ ਮੰਗੀ ਆ, ਉਹ ਤਾਂ ਵੈਸੇ ਹੀ ਖਤਰੋਂ ਕਾ ਖਿਲਾੜੀ ਆ।
ਹੂੰ। ਜੀ। ਹੂੰ ਹੂੰ।
ਕਿੰਨਾ ਬੋਲਿਆ ਸੀ ਦੋ ਦਿਨ, ਉਹ ਜਦੋਂ ਵਕੀਲ ਸਾਹਿਬ ਆ ਗਏ ਬਰਾਬਰ, ਤੋ ਕਰ ਲੈ ਜੋ ਵੀ ਕਰਨਾ, ਨਹੀਂ ਵੰਝ ਬਰਾਬਰ ਕੱਢਾਂਗੇ।
ਜੀ।
ਮੁੜ ਕੇ ਬੱਤਾ ਕਹਿੰਦਾ ਮੈਂ ਤੇਰੇ ਤੇ ਕੇਸ ਪਾਉਂਗਾ, ਉਹ ਕਰੂੰਗਾ, ਵਾਹ ਕਰੂੰਗਾ। ਹੁਣ ਤੇ ਬੱਤਾ ਉਦੋਂ ਬਾਅਦ ਮੈਂ ਨਹੀਂ ਦੇਖਿਆ ਕਿਤੇ।
ਹੂੰ।
ਉਹ ਕਹਿੰਦਾ ਵੀ ਪਾ ਕੇਸ, ਮੈਂ ਤੇ ਵੇਟ ਕਰ ਰਿਹਾ।
ਜੀ। ਹੂੰ।
ਵਕੀਲ ਵੀ ਅੱਗੋਂ ਤੁਹਾਨੂੰ ਪਤਾ ਹੀ ਆ ਮੱਲਨ, ਉਹ ਵੀ ਕਹਿੰਦੇ ਹਾਂਜੀ।
ਹੂੰ, ਜੀ, ਮੱਲਾਂ ਮਾਰ ਗਿਆ ਵਿੱਚ।
ਤਾਂ ਗੱਲ ਇਹ ਹੈ ਕਿ ਅਸਲ ਦੇ ਵਿੱਚ ਇਹ ਗੇਮ ਜਿਹੜੀ ਆ, ਮੈਂ ਤੁਹਾਨੂੰ ਅੱਗੇ ਬੜੀ ਵਾਰੀ ਦੱਸਿਆ ਤੇ ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਭਾਈ ਇਹ ਜਿਹੜੇ ਬੱਤਾ ਸਾਹਿਬ ਨੇ, ਇਹ ਤੇ ਖੁਦ ਖਿਡਾਰੀ ਆਦਮੀ ਆ, ਭਾਰਤੀ ਜਨਤਾ ਪਾਰਟੀ ਨਾਲ ਵੀ ਲਿੰਕ ਆ, ਠੀਕ ਹੈ ਜੀ।
ਹੂੰ ਹੂੰ ਜੀ।
ਹੁਣ ਮੈਂ ਇਹਦੇ 'ਚ ਅੱਗੇ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ, ਉਹ ਮੈਨੂੰ ਮਤਲਬ ਕਿ ਮੈਂ ਰਿਵੀਲ ਨਹੀਂ ਕਰਦਾ, ਚਲੋ ਬਹੁਤ ਉੱਚ ਪੱਧਰੀ ਮੇਰਾ ਕੋਈ ਸੀਗਾ, ਕੋਈ ਅਫਸਰ ਹੀ ਗੱਲ, ਹੁਣ ਕਿਹੜਾ ਅਫਸਰ ਹੈ ਨਹੀਂ ਦੱਸਾਂਗਾ, ਉਸਨੇ ਵੀ ਇਸੇ ਗੱਲ ਨੂੰ ਤਾਇਦ ਕੀਤਾ ਕਿ ਇਸ ਗੇਮ ਦੇ ਵਿੱਚ ਇੱਕ ਬਹੁਤ ਵੱਡਾ ਅਫਸਰ ਇਨਵੋਲਵ ਸੀਗਾ।
ਜੀ। ਹੂੰ।
ਅੱਛਾ, ਹੋਰ ਚੀਜ਼ ਆ ਕਿ ਜਿਸ ਵੇਲੇ ਸਾਰਾ ਕੁਝ ਚੱਲਦਾ ਸੀਗਾ, ਥੋੜਾ ਜਿਹਾ ਹੁਣ ਮੁੱਦੇ ਨੂੰ ਫੇਰ ਆਪਾਂ ਲੈ ਜਾਂਦੇ, ਕਾਫੀ ਲੰਮਾ ਚਲਾ ਗਿਆ। ਤੁਹਾਨੂੰ ਯਾਦ ਹੈ ਕਿ ਉਸ ਵੇਲੇ ਆਪਾਂ ਇੱਕ ਹੋਰ ਇੰਕਸ਼ਾਫ ਕੀਤਾ ਸੀਗਾ, ਆਪਣੇ ਕੋਲ ਜਿਹੜੀ ਜਾਣਕਾਰੀ ਸੀ ਕਿ ਉਦੋਂ ਪੰਜਾਬ ਪੁਲਿਸ ਦੇ ਅਫਸਰਾਂ ਦੀ ਨਿਯੁਕਤੀ ਹੋ ਰਹੀ ਸੀਗੀ, ਤੇ ਮੈਨੂੰ ਜਾਣਕਾਰੀ ਮਿਲੀ ਸੀਗੀ ਕਿ ਬਈ ਮਨ ਭਾਉਂਦੀਆਂ ਨਿਯੁਕਤੀਆਂ ਕੁਝ ਬੰਦਿਆਂ ਦੀਆਂ ਕਰਵਾਉਣੀਆਂ ਚਾਹੁੰਦੇ ਨੇ ਮਾਨ ਸਾਹਿਬ, ਪਰ ਥੋੜੀ ਗੱਲ ਬਣ ਨਹੀਂ ਰਹੀ।
ਹੂੰ। ਜੀ। ਹੂੰ।
ਚਲੋ ਉਹ ਗੱਲ ਆਈ ਗਈ ਹੋਗੀ, ਬਾਅਦ ਦੇ ਵਿੱਚ ਚਲੋ ਟਰਾਂਸਫਰ ਵੀ ਹੋ ਗਿਆ, ਵੱਡੇ ਪੱਧਰ ਤੇ ਹੋ ਗਿਆ।
ਜੀ।
ਪਰ ਹੋਇਆ ਕੀ ਸੀਗਾ ਕਿ ਇਸ ਦਰਮਿਆਨ ਇਹ ਸਾਰਾ ਕੁਝ ਵਾਪਰਦਾ ਹੈ ਤੇ ਕਰੋੜਾਂ ਰੁਪਈਆ ਫੜਿਆ ਜਾਂਦਾ ਹੈ ਜੀ,
ਹੂੰ। ਜੀ।
ਬਿਲਕੁਲ ਨਿਯੁਕਤੀਆਂ ਦੇ ਆਸ-ਪਾਸ ਕਹਿ ਲਓ।
ਆਸ ਪਾਸ। ਹੂੰ।
ਇਹ ਇਹ ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਕੀ ਇਹ ਪੈਸਾ ਆਪਣੇ ਲਈ ਸੀ ਜਾਂ ਕਿਸੇ ਲਈ ਸੀ?
ਹੂੰ।
ਆਪਣੇ ਆਪ ਹੀ ਇੱਕ ਸ਼ੱਕ ਪੈਦਾ ਹੁੰਦਾ ਹੈ, ਕਿਉਂਕਿ ਨਿਯੁਕਤੀਆਂ ਦੇ ਵਿੱਚ ਕਿਉਂਕਿ ਨਿਯੁਕਤੀਆਂ ਦੇ ਵਿੱਚ ਕੀ ਕੁਝ ਹੁੰਦਾ ਹੈ ਉਹ ਕਿਸੇ ਤੋਂ ਗੁੱਝਾ ਲੁਕਿਆ ਤੇ ਹੈ ਨਹੀਂਗਾ।
ਜੀ ਜੀ ਜੀ। ਲੋਕਾਂ ਨੇ ਵੀ ਕੁਝ ਸ਼ੰਕਾਵਾਂ ਜਤਾਈਆਂ ਸੀ, ਪਰ ਹੌਲੀ ਹੌਲੀ ਚੁੱਪ ਹੋ ਗਿਆ ਕੋਈ। ਜੀ ਜੀ।
ਹੁਣ ਮਤਲਬ ਕਿ ਇਹ ਇਹ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਨਾਲ ਜੁੜਦੀਆਂ ਨੇ ਕਿ ਬਈ ਕਿਤੇ ਇਹ ਤੇ ਨਹੀਂ ਹੈਗਾ ਕਿ ਕੋਈ ਟਸਲ ਹੋਈ ਫਿਰ ਗਾਂਹ ਉਸ, ਕਿਉਂਕਿ ਇਸ ਗੇਮ ਤੋਂ ਇਹ ਬੰਦੇ ਵਾਕਫ ਸਨ ਬਹੁਤ ਸਾਰੇ,
ਹੂੰ। ਜੀ।
ਤਾਂ ਉਸ ਗੇਮ ਦੇ ਵਿੱਚੋਂ ਹੀ ਫਿਰ ਗਾਂਹ ਸਾਰਾ ਕੁਝ ਜਿਹੜਾ ਪਲਾਨ ਕੀਤਾ ਗਿਆ ਤੇ ਕੋਈ ਭੇਤੀ ਜਿਹੜਾ ਉਹ ਕਿਸੇ ਪਾਸੇ ਖੜ ਗਿਆ, ਕੋਈ ਕਿਸੇ ਪਾਸੇ ਖੜ ਗਿਆ ਤੇ ਕੰਮ ਹੋ ਗਿਆ।
ਹੂੰ। ਜੀ, ਖਿਲਰ ਜਾਂਦਾ।
ਤਾਂ ਯਾਨੀ ਇਸ ਮਾਮਲੇ 'ਚ ਕੁਝ ਤਾਂ ਦਾਅਵਾ ਕਰਦੇ ਕਿ ਦੋ ਅਫਸਰ ਹੈ, ਪਰ ਬਹੁਤੇ ਬੰਦਿਆਂ ਦਾ ਕਹਿਣਾ ਕਿ ਇੱਕ ਅਫਸਰ ਇਹਦੇ ਵਿੱਚ ਬੜਾ ਖੁੱਲ੍ਹ ਕੇ ਖੇਡਿਆ, ਠੀਕ ਹੈ ਜੀ।
ਹੂੰ।
ਤੇ ਕੁਝ ਸ਼ੱਕ ਹੈ ਕਿ ਜਿਵੇਂ ਮੰਨ ਲਓ ਕਿ ਬੌਸ ਬੌਸ ਟਕਰਾਉਂਦੇ ਆ ਤਾਂ ਉਹਦੇ ਵਿੱਚ ਕਿਸੇ ਯਾਰ ਦੀ ਵੀ ਹੈਲਪ ਲਈ ਜਾਂਦੀ ਹੈ, ਤਾਂ ਮਤਲਬ ਕਾਫੀ ਚੀਜ਼ਾਂ ਨੇ ਜੀ।
ਜੀ। ਕਾਫੀ ਚੀਜ਼ਾਂ ਤੁਸੀਂ ਸਹਿਜ ਸਹਿਜ ਦੱਸ ਵੀ ਗਏ ਹੋ ਤੇ ਲੁਕੋ ਵੀ ਗਏ ਹੋ,
ਹਾਂ ਫਿਰ ਹੁਣ ਸਾਰੀਆਂ ਚੀਜ਼ਾਂ ਦੱਸੀਆਂ ਵੀ ਨਹੀਂ ਜਾਂਦੀਆਂ ਜੀ, ਵੀ ਮਤਲਬ ਕਿ ਚਰਚਾਵਾਂ ਅੰਦਰ ਖਾਤਿਆਂ ਤੋਂ ਜਿਹੜੀਆਂ ਆਪਾਂ ਸੁਣਦੇ ਕਰਦੇ ਹਾਂ ਜੀ।
ਦੱਸੀਆਂ ਨਹੀਂ ਜਾਂਦੀਆਂ। ਜੀ ਜੀ। ਹੂੰ ਹੂੰ। ਜੀ, ਮਤਲਬ ਜੇ ਕੁੱਲ ਮਿਲਾ ਕੇ ਨਿਚੋੜ ਜਾਂ ਕੱਢੀਏ ਵੀ ਇਹ ਜਿੰਨਾ ਕੁ ਸਾਹਮਣੇ ਤੋਂ ਦਿਖ ਰਿਹਾ ਉਨਾ ਕੁ ਨਹੀਂ ਹੈ, ਬੜਾ ਕੁਛ ਇਹਦੇ ਵਿੱਚ ਲੁਕਿਆ ਹੋਇਆ ਵੀ ਹੈ।
ਮੈਂ ਆ ਰਹਾ, ਆਪਾਂ ਸਾਰਾ ਕੁਝ ਡਿਲੀਵਰ ਨਹੀਂ ਕਰ ਸਕਦੇ, ਬਹੁਤ ਸਾਰੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ ਤੇ ਉਹ ਕਰਨੀਆਂ ਵੀ ਨਹੀਂ ਚਾਹੀਦੀਆਂ।
ਜੀ ਜੀ।
ਮਾਈਕ ਤੇ ਤੁਸੀਂ, ਆਪਾਂ ਤਾਂ ਬਹੁਤ ਕੁਝ ਗੰਦਮੰਦ ਵੀ ਸੁਣਦੇ ਹਾਂ ਨਿੱਜੀ ਜ਼ਿੰਦਗੀ 'ਚ।
ਹੂੰ। ਸਭ ਕੁਝ ਨਹੀਂ ਆਪਾਂ ਕਹਿ ਸਕਦੇ, ਦੱਸ ਸਕਦੇ।
ਮਾਈਕ ਦੀ ਇੱਕ ਮਰਿਆਦਾ, ਕੈਮਰੇ ਦੀ ਇੱਕ ਮਰਿਆਦਾ, ਤੁਹਾਡੇ ਪੇਸ਼ੇ ਦੀ ਇੱਕ ਹੱਦ ਹੈ, ਠੀਕ ਹੈ ਨਾ ਜੀ।
ਹੂੰ।
ਆਪਾਂ ਕਿਸੇ ਦਾ ਕੋਈ ਕਰੈਕਟਰ ਅਸੈਸੀਨੇਟ ਕਰੀਏ ਜਾਂ ਕੁਝ ਕਰੀਏ, ਉਹ ਉਹ ਵੀ ਠੀਕ ਨਹੀਂ।
ਉਹ ਪਹਿਲਾਂ ਵੀ ਹਾਈ ਕੋਰਟ ਗਿਆ ਸੀ, ਹੁਣ ਫੇਰ ਕਹਿੰਦੇ ਵੀ ਹਾਈ ਕੋਰਟ ਗਿਆ। ਉਹ ਕਹਿੰਦਾ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਸੁਰੱਖਿਆ ਦਿਓ ਭਾਈ, ਮੈਂ ਖਤਰੇ 'ਚ ਹਾਂ, ਤੇ ਸੁਰੱਖਿਆ ਅਜੇ ਤੱਕ ਮਿਲੀ ਨਹੀਂ ਹੈ।
ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਸੁਰੱਖਿਆ ਮਿਲਣੀ ਹੈ ਜਾਂ ਫਿਰ ਕੀ ਚੱਲ ਰਿਹਾ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਵੀ ਇਹ ਜਿੰਨਾ ਕੁ ਅੱਗੇ ਨੂੰ ਖਿੱਲਰ ਰਿਹਾ ਓਨਾ ਕੁ ਪਿੱਛੇ ਨੂੰ ਵੀ ਖਿੱਲਰਿਆ ਹੋਇਆ ਮਸਲਾ ਇਹ।
ਇਹ ਦੇਖੋ, ਇੰਡੀਆ 'ਚ ਸੁਰੱਖਿਆ ਮਿਲ ਜਾਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ, ਪਰ ਉਹਦਾ ਇੱਕ ਪ੍ਰੋਸੈਸ ਹੈ ਕਿ ਬਈ ਤੁਸੀਂ ਸਾਬਤ ਕਰੋ, ਫਿਰ ਉਹਨੂੰ ਵੈਰੀਫਾਈ ਕਰਦੇ ਆ ਕਿ ਵਾਕਿਆ।
ਜੀ। ਹੂੰ।
ਇੱਕ ਨਾ ਏਡੀਜੀਪੀ ਹੁੰਦਾ ਸਿਕਿਉਰਿਟੀ, ਬਕਾਇਦਾ ਇੱਕ ਨਾ ਪੋਸਟ ਹੈ ਇਹ, ਜਿਹੜਾ ਕਿ ਇਹਨਾਂ ਮਾਮਲਿਆਂ ਨੂੰ ਦੇਖਦਾ, ਡਿਪਾਰਟਮੈਂਟ ਹੀ ਕਹਿ ਲਓ, ਉਹਦਾ ਵਿੰਗ ਕਹਿ ਲਓ ਪੰਜਾਬ ਪੁਲਿਸ ਦਾ, ਕਿ ਉਹ ਇਹਨਾਂ ਚੀਜ਼ਾਂ ਨੂੰ ਜਾਂ ਤਾਂ ਹੁਣ ਮੰਨ ਲਓ ਕੋਈ ਉਹਨਾਂ ਦੇ ਕੋਲ ਖੁਫੀਆ ਇਨਪੁਟ ਆ ਗਈ ਜਾਂ ਕੋਈ ਬੰਦਾ ਫੜਿਆ ਤੇ ਉਹਨੇ ਦੱਸਤਾ ਕਿ ਬਸ ਬਈ ਇਹ ਤੋਂ ਬਾਅਦ ਇਹਦਾ ਨੰਬਰ ਲਾਉਣਾ ਸੀ, ਫਿਰ ਉਹ ਉਸ ਬੰਦੇ ਨੂੰ ਦੇਖ ਲੈਂਦੇ ਆ, ਉਹਨੂੰ ਚਿੰਨ੍ਹਿਤ ਕਰ ਲੈਂਦੇ ਆ ਕਿ ਬਈ ਆਹ ਬੰਦਾ, ਇਹਨੂੰ ਕੀ ਸਿਕਿਉਰਿਟੀ ਦਈਏ ਜਾਂ ਇਹਨੂੰ ਅਲਰਟ ਕਰੀਏ।
ਹਾਂਜੀ। ਹੂੰ ਹੂੰ। ਜੀ ਜੀ। ਹੂੰ। ਹੂੰ। ਹੂੰ।
ਠੀਕ ਹੈ ਜੀ, ਇੱਕ ਤੇ ਇਹ ਕੰਮ ਹੁੰਦਾ ਹੈ।
ਜੀ।
ਇੱਕ ਤੁਸੀਂ ਜਾਂਦੇ ਹੋ, ਤੁਹਾਨੂੰ ਲੱਗਦਾ ਆ ਕਿ ਯਾਰ ਮੈਂ ਬਹੁਤ ਤਕੜੇ ਚੱਕਰ 'ਚ ਫਸਿਆ ਜਾਂ ਅੰਡਰ ਥ੍ਰੈਟ ਹੈ, ਉਹ ਥੋੜਾ ਜਿਹਾ ਰਿਵਿਊ ਕਰਦੇ ਆ ਪਰਿਸਥਿਤੀਆਂ ਨੂੰ, ਤਾਂ ਫਿਰ ਉਹ ਉਸ ਹਿਸਾਬ ਨਾਲ ਕਿਸੇ ਨੂੰ ਇੱਕ, ਕਿਸੇ ਨੂੰ ਦੋ ਵੈਪਨ ਵੀ ਉਸ ਹਿਸਾਬ ਨਾਲ ਦੇ ਦਿੱਤਾ ਜਾਂਦਾ, ਅਲਾਟਮੈਂਟ ਹੋ ਜਾਂਦੀ ਆ।
ਹੂੰ।
ਇਹ ਮਤਲਬ ਕਿ ਇੱਕ ਪ੍ਰੋਸੀਜਰ ਹੈ ਮੋਟੇ ਤੌਰ ਤੇ।
ਜੀ।
ਜੇ ਮੰਨ ਲਓ ਕੋਈ ਬੰਦਾ ਇਹ ਦੇਖਦਾ ਆ ਕਿ ਯਾਰ ਮੈਨੂੰ ਸਿਕਿਉਰਿਟੀ ਦੀ ਲੋੜ ਆ।